ਇੱਧਰ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਗੜ੍ਹੀ ਦੇ ਵਿੱਚ ਮੇਰੇ ਦਸ਼ਮੇਸ਼ ਪਿਤਾ ਸਾਰੇ ਸਿੱਖ ਸ਼ਹੀਦ ਹੋ ਗਏ, ਕੁਝ ਕੁ ਸਿੱਖ ਬਚੇ ਨੇ, ਭਾਈ ਕਾਠਾ ਸਿੰਘ ਵਰਗੇ, ਜਿਨ੍ਹਾਂ ਨੂੰ ਕੋਠਾ ਸਿੰਘ ਵੀ ਇਤਿਹਾਸਕਾਰਾਂ ਨੇ ਲਿਖਿਆ। ਹੁਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਤ ਸਿੰਘ ਵੱਲ ਵੇਖਦੇ ਨੇ, ਸੰਗਤ ਸਿੰਘ ਵੱਲ ਵੇਖਦੇ ਨੇ। ਭਾਈ ਦਇਆ ਸਿੰਘ ਜੀ ਖੜ੍ਹੇ ਨੇ, ਭਾਈ ਧਰਮ ਸਿੰਘ ਜੀ ਖੜ੍ਹੇ ਨੇ, ਭਾਈ ਮਾਨ ਸਿੰਘ ਜੀ ਖੜ੍ਹੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੈਂ ਜੰਗ ਵਿੱਚ ਜਾਣਾ ਬਈ, ਮੈਨੂੰ ਜਾਣ ਦਿਓ। ਮੈਂ ਤੁਹਾਨੂੰ ਸ਼ਹੀਦ ਹੁੰਦਿਆਂ ਵੇਖ ਕੇ ਇੱਥੇ ਨਹੀਂ ਰੁਕਣਾ ਚਾਹੁੰਦਾ, ਮੈਨੂੰ ਜੰਗ ਵਿੱਚ ਜਾਣ ਦਿਓ, ਮਹਾਰਾਜ ਨੇ ਆਖਿਆ। ਫਿਰ ਇਹਨਾਂ ਪੰਜ ਸਿੰਘਾਂ ਨੇ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੁਕਮ ਸੁਣਾਇਆ ਸੀ। ਗੁਰੂ ਗੋਬਿੰਦ ਸਿੰਘ ਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਇੱਕ ਗੱਲ ਨੋਟ ਕਰ ਲਓ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਕੋਈ ਹੁਕਮ ਨਹੀਂ ਸੀ ਚਲਾ ਸਕਿਆ। ਜੇ ਅੱਜ ਹੁਕਮ ਚੱਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਤਾਂ ਪੰਜ ਪਿਆਰਿਆਂ ਦਾ ਚੱਲਿਆ। ਆਖੋ ਸਤਨਾਮ। ਪੰਜ ਪਿਆਰੇ ਪਹਿਲਾਂ ਬੇਨਤੀ ਕਰਦੇ ਨੇ, ਮਹਾਰਾਜ ਮੰਨਦੇ ਨਹੀਂ ਕਿਉਂਕਿ ਜੰਗ ਜਾਣਾ ਚਾਹੁੰਦੇ ਨੇ। ਫਿਰ ਹੁਕਮ ਕਰਦੇ ਨੇ, ਪਾਤਸ਼ਾਹ ਜੀ ਤੁਸੀਂ ਜੰਗ ਵਿੱਚ ਨਹੀਂ ਜਾਓਗੇ, ਇਹ ਖਾਲਸੇ ਦਾ ਹੁਕਮ ਹੈ, ਪੰਜ ਪਿਆਰਿਆਂ ਦਾ ਹੁਕਮ ਹੈ, ਤੁਸੀਂ ਖਾਲਸੇ ਨੂੰ ਸਾਜਿਆ ਹੈ, ਨਿਵਾਜਿਆ ਹੈ। ਤੁਸੀਂ ਆਖਿਆ ਜੇ ਖਾਲਸਾ ਮੇਰਾ ਚੇਲਾ ਹੈ ਤਾਂ ਮੇਰਾ ਰੂਪ ਵੀ ਹੈ, ਮੇਰਾ ਗੁਰੂ ਵੀ ਹੈ। ਤੇ ਜਦੋਂ ਚੇਲਾ ਸੀ ਆਪ ਦਾ ਹੁਕਮ ਮੰਨਦਾ ਸੀ, ਅੱਜ ਗੁਰੂ ਦੇ ਰੂਪ ਦੇ ਵਿੱਚ ਆਪ ਨੂੰ ਹੁਕਮ ਸੁਣਾਉਂਦਾ ਹੈ ਕਿ ਤੁਸੀਂ ਮੈਦਾਨੇ ਜੰਗ ਨਹੀਂ ਜਾਓਗੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਪੁੱਛਣਾ ਕੀਤਾ ਵੀ ਮੈਨੂੰ ਜੰਗ ਵਿੱਚ ਕਿਉਂ ਨਹੀਂ ਜਾਣ ਦਿੰਦੇ। ਗੁਰੂ ਪਿਆਰਿਓ, ਇੱਥੇ ਉਦਾਹਰਣ ਬੜੀ ਕਮਾਲ ਦੀ ਦਿੱਤੀ ਜਾਂਦੀ ਹੈ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਆਖਣ ਲੱਗੇ, ਪਾਤਸ਼ਾਹ ਜੀ ਕੋਈ ਵੀ ਘੁਮਿਆਰ ਹੋਵੇ, ਕੋਈ ਵੀ ਘੁਮਿਆਰ, ਉਹ ਘੁਮਿਆਰ ਲੱਖਾਂ ਬਰਤਨ ਬਣਾ ਦਿੰਦਾ ਹੈ ਮਿੱਟੀ ਦੇ, ਲੱਖਾਂ ਭਾਂਡੇ ਬਣਾ ਦਿੰਦਾ ਹੈ। ਗੁਰੂ ਪਿਤਾ ਜੇ ਘੁਮਿਆਰ ਨੂੰ ਕੁਛ ਹੋ ਜਾਵੇ ਨਾ, ਲੱਖਾਂ ਮਿੱਟੀ ਦੇ ਬਰਤਨ ਪਏ ਹੋਣ, ਲੱਖਾਂ ਮਿੱਟੀ ਦੇ ਬਰਤਨ ਇਕੱਠੇ ਹੋ ਕੇ ਇੱਕ ਘੁਮਿਆਰ ਨਹੀਂ ਪੈਦਾ ਕਰ ਸਕਦੇ, ਨਹੀਂ ਕੁਮ੍ਹਾਰ ਬਣਾ ਸਕਦੇ ਉਹ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ, ਅਸੀਂ ਤੁਹਾਨੂੰ ਜੰਗ ਵਿੱਚ ਤਾਂ ਤਾਂ ਨਹੀਂ ਜਾਣ ਦੇ ਰਹੇ, ਤੁਸੀਂ ਇਕੱਲੇ ਹੋ, ਤੁਸੀਂ ਜੇ ਚਮਕੌਰ ਦੀ ਗੜ੍ਹੀ ਵਿੱਚੋਂ ਚਲੇ ਗਏ, ਤੁਸੀਂ ਲੱਖਾਂ ਨਹੀਂ ਕਰੋੜਾਂ ਸਿੱਖ ਸਾਜ ਦਿਓਗੇ, ਸਾਨੂੰ ਪਤਾ। ਜੇ ਗੁਰੂ ਪਿਤਾ ਜੀ ਇੱਥੇ ਗੜ੍ਹੀ ਵਿੱਚ ਤੁਹਾਨੂੰ ਕੁਝ ਹੋ ਜਾਂਦਾ ਨਾ, ਭਾਵੇਂ ਅਸੀਂ ਲੱਖਾਂ ਕੀ ਕਰੋੜਾਂ ਸਿੱਖ ਬਚ ਜਾਈਏ, ਪਰ ਤੁਹਾਡੇ ਵਰਗਾ ਗੁਰੂ ਗੋਬਿੰਦ ਸਿੰਘ ਨਹੀਂ ਪੈਦਾ ਕਰ ਸਕਦੇ। ਇਸ ਕਰਕੇ ਗੁਰੂ ਪਿਤਾ ਅਸੀਂ ਨਹੀਂ ਤੁਹਾਨੂੰ ਜੰਗ ਵਿੱਚ ਜਾਣ ਦਿੰਦੇ, ਤੇ ਕਿਰਪਾ ਕਰਕੇ ਸਾਡੇ ਹੁਕਮ ਨੂੰ ਪ੍ਰਵਾਨ ਕਰੋ, ਤੁਸੀਂ ਚਮਕੌਰ ਦੀ ਗੜ੍ਹੀ ਛੱਡੋ।
ਤੇ ਗੁਰੂ ਪਿਆਰਿਓ, ਦਸ਼ਮੇਸ਼ ਪਿਤਾ ਨੂੰ ਇਹ ਹੁਕਮ ਲਗਾਇਆ ਗਿਆ ਤੇ ਸਤਿਗੁਰਾਂ ਨੇ ਫਿਰ ਇਹ ਹੁਕਮ ਮੰਨਿਆ, ਮੰਨਣਾ ਪੈਣਾ ਸੀ। ਉਸ ਸਮੇਂ ਫਿਰ ਖਵਾਜਾ ਖਿਜ਼ਰ ਵਰਗੇ, ਤੇ ਗੁਰੂ ਪਿਆਰਿਓ, ਜਿਹੜਾ ਖਵਾਜਾ ਮਰਦੂਦ ਹੈ, ਇਹਨੂੰ ਖਵਾਜਾ ਖਿਜ਼ਰ ਖਾਂ ਆਖਿਆ ਗਿਆ, ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਔਰੰਗਜ਼ੇਬ ਦੇ ਦਸਤਕਾਂ ਵਾਲੀ ਕੁਰਾਨ ਸ਼ਰੀਫ ਲੈ ਕੇ ਗਿਆ ਸੀ ਨਾ, ਇਹ ਹੁਣ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਿਆ ਹੋਇਆ। ਇਹਨੂੰ ਇਹ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮੁਰਦਾ ਫੜ ਕੇ ਲੈ ਜਾਵਾਂ ਤੇ ਔਰੰਗਜ਼ੇਬ ਮੇਰੇ ਤੇ ਬੜਾ ਖੁਸ਼ ਹੋਏਗਾ, ਮੈਨੂੰ ਇਨਾਮ ਦੇਗਾ। ਇਹ ਖਵਾਜਾ ਖਿਜ਼ਰ ਆਪਣੇ ਨਾਲ ਨਜੀਬ ਖਾਨ ਨੂੰ ਲੈਂਦਾ, ਆਪਣੇ ਨਾਲ ਉਸਮਾਨ ਖਾਨ ਨੂੰ ਲੈਂਦਾ, ਦਿਲਾਵਰ ਖਾਨ ਨੂੰ ਲੈਂਦਾ, ਸਮੁੰਦ ਖਾਨ ਨੂੰ ਲੈਂਦਾ, ਮੁਹੰਮਦ ਖਾਨ ਨੂੰ ਲੈਂਦਾ। ਤੇ ਗੁਰੂ ਪਿਆਰਿਓ, ਅਜਮੇਰ ਚੰਦ ਵਰਗੇ, ਪੰਮੇ ਪ੍ਰੋਹਤ ਵਰਗੇ ਇਹ ਜਰਨੈਲ ਇਕੱਠੇ ਹੋ ਜਾਂਦੇ ਨੇ, ਇਹ ਬਾਈ ਧਾਰ ਦੇ ਪਹਾੜੀ ਰਾਜੇ ਇਕੱਠੇ ਹੋ ਜਾਂਦੇ ਨੇ। ਕਹਿੰਦੇ ਹੁਣ ਤਾਂ ਗੁਰੂ ਗੋਬਿੰਦ ਸਿੰਘ ਅਤੇ ਕੁਝ ਸਿੱਖ ਰਹਿ ਗਏ, ਚਲੋ ਆਪਾਂ ਜਾ ਕੇ ਫੜ ਲੈਂਦੇ ਹਾਂ। ਤੇ ਜਿਉਂ ਹੀ ਇਹ ਨਾਹਰ ਖਾਂ ਵਰਗੇ, ਮਲੇਰਕੋਟਲਾ ਸ਼ੇਰ ਮੁਹੰਮਦ ਖਾਂ ਜਿਹਨੇ ਹਾਅ ਦਾ ਨਾਅਰਾ ਮਾਰਿਆ ਸੀ ਨਾ, ਉਹਦਾ ਭਰਾ ਹੈ ਨਾਹਰ ਖਾਂ। ਗੁਰੂ ਪਿਆਰਿਓ, ਇਹ ਕਹਿੰਦੇ ਚਮਕੌਰ ਗੜ੍ਹੀ ਨੂੰ ਪੌੜੀ ਲਾ ਕੇ ਚੜ੍ਹਨ ਲੱਗਿਆ ਸੀ। ਜਦੋਂ ਕੰਧ 'ਤੇ ਹੱਥ ਰੱਖਿਆ, ਮਹਾਰਾਜ ਨੇ ਵੇਖ ਲਿਆ, ਇੱਕੋ ਹੀ ਤੀਰ ਮਾਰਿਆ, ਪਾਰ ਬੁਲਾਤਾ। ਆਖੋ ਸਤਨਾਮ। ਜਿਹੜਾ ਵੀ ਆਉਂਦਾ ਸੀ ਮਹਾਰਾਜ ਤੀਰ ਨਾਲ ਹੀ ਮਾਰ ਦਿੰਦੇ ਸੀ, ਜੁਰਤ ਨਹੀਂ ਸੀ ਪੈਂਦੀ ਕਿ ਅਸੀਂ ਗੜ੍ਹੀ ਨੂੰ ਫਤਿਹ ਕਰ ਲਈਏ। ਤੇ ਉਸ ਸਮੇਂ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿੰਨੇ ਵੀ ਤੀਰ ਸੀ ਉਹ ਚਲਾ ਚਲਾ ਕੇ ਜਰਨੈਲ ਪਾਰ ਬੁਲਾ ਦਿੱਤੇ, ਜਰਨੈਲ ਮਾਰ ਦਿੱਤੇ। ਇਹ ਜਿਹੜਾ ਖਵਾਜਾ ਮਰਦੂਦ ਹੈ ਨਾ, ਖਵਾਜਾ ਖਿਜ਼ਰ ਖਾਂ, ਇਹ ਬਚ ਗਿਆ। ਇਹ ਕਿਉਂ ਬਚਿਆ? ਇਹ ਉਹਨਾਂ ਦੇ ਓਹਲੇ ਲੁਕ ਗਿਆ, ਗੜ੍ਹੀ ਦੇ ਓਹਲੇ ਲੁਕ ਗਿਆ, ਕੰਧ ਦੇ ਓਹਲੇ ਲੁਕ ਗਿਆ, ਨਹੀਂ ਮਹਾਰਾਜ ਨੇ ਇਹਨੂੰ ਵੀ ਮਾਰ ਦੇਣਾ ਸੀ। ਖੈਰ, ਇਹ ਡਰ ਜਾਂਦੇ ਨੇ, ਪਿੱਛੇ ਹੋ ਜਾਂਦੇ ਨੇ, ਕਿਉਂਕਿ ਜਾਨਾਂ ਸਭ ਨੂੰ ਪਿਆਰੀਆਂ ਨੇ। ਔਰੰਗਜ਼ੇਬ ਦੀਆਂ ਫੌਜਾਂ, ਵਜ਼ੀਰ ਖਾਂ ਦੀਆਂ ਫੌਜਾਂ, ਜਲੰਧਰ ਵਾਲੇ ਉਸਮਾਨ ਖਾਂ ਦੀਆਂ ਫੌਜਾਂ, ਗੁਰੂ ਪਿਆਰਿਓ, ਇਹ ਸਾਰੀਆਂ ਤਨਖਾਹਾਂ ਤੇ ਸੀ। ਇਹਨਾਂ ਦੇ ਮਨ ਵਿੱਚ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਫੜਨ ਜਾਵਾਂਗੇ, ਅਸੀਂ ਮਾਰੇ ਜਾਵਾਂਗੇ, ਡਰਦੇ ਨੇ, ਅੱਗੇ ਨਹੀਂ ਵਧ ਰਹੇ। ਪਰ ਜਦੋਂ ਸਿੱਖਾਂ ਨੇ ਫੈਸਲਾ ਕਰ ਲਿਆ ਨਾ, ਜਿਹੜੇ ਅੰਦਰ ਬੈਠੇ ਨੇ, ਉਹ ਫਿਰ ਕਹਿਣ ਲੱਗੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ, ਗੁਰੂ ਪਿਤਾ ਸਾਡੀ ਬੇਨਤੀ ਹੈ ਕਿ ਤੁਸੀਂ ਇੱਥੇ ਬਹੁਤਾ ਚਿਰ ਨਾ ਰੁਕੋ, ਅੱਠ ਪੋਹ ਲੰਘ ਜਾਂਦੀ ਹੈ, ਨੌ ਪੋਹ ਚੜ੍ਹ ਜਾਂਦਾ ਹੈ, ਰਾਤ ਹੁੰਦੀ ਹੈ। ਗੁਰੂ ਪਾਤਸ਼ਾਹ ਜੀ ਤੁਸੀਂ ਹੁਣ ਚਲੇ ਜਾਓ। ਮਹਾਰਾਜ ਕਹਿੰਦੇ ਕਿਵੇਂ ਜਾਵਾਂ? ਫਿਰ ਉੱਥੇ ਸਿੱਖਾਂ ਨੇ ਵਿਉਂਤਬੰਦੀ ਬਣਾਈ ਸੀ। ਗੁਰੂ ਪਾਤਸ਼ਾਹ ਜਿਹੜਾ ਤੁਸੀਂ ਪਹਿਰਾਵਾ ਪਹਿਨਿਆ ਹੋਇਆ ਨਾ, ਇਹ ਆਪਣੇ ਹਮ ਸ਼ਕਲ ਨੂੰ ਦੇ ਕੇ ਜਾਓ, ਆਪਣੇ ਗੁਰਸਿੱਖ ਨੂੰ ਦੇ ਕੇ ਜਾਓ। ਇਹਨਾਂ ਗੁਰਸਿੱਖਾਂ ਦੇ ਵਿੱਚ ਨਾ ਇੱਕ ਹਮ ਸ਼ਕਲ ਸੀ ਗੁਰੂ ਪਾਤਸ਼ਾਹ ਦਾ। ਤੇ ਭਾਈ ਦਇਆ ਸਿੰਘ ਧਰਮ ਸਿੰਘ ਕਹਿਣ ਲੱਗੇ ਇਹਨਾਂ ਨੂੰ ਦੇ ਕੇ ਜਾਓ। ਸਤਿਗੁਰਾਂ ਨੇ ਆਪਣਾ ਜੋ ਚੋਲਾ ਸੀ ਉਹ ਪਹਿਨਾ ਦਿੱਤਾ ਆਪਣੇ ਹਮ ਸ਼ਕਲ ਨੂੰ, ਦਸਤਾਰ ਸਜਾ ਦਿੱਤੀ, ਕਲਗੀ ਸਜਾ ਦਿੱਤੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਰੂਪ ਬਣਾ ਦਿੱਤਾ। ਜਿਵੇਂ ਆਖਿਆ ਸੀ ਨਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਸਤਿਗੁਰਾਂ ਨੇ ਸਾਰਾ ਹੀ ਬਾਣਾ ਉਹਨੂੰ ਪਹਿਨਾ ਦਿੱਤਾ ਆਪਣੇ ਹਮ ਸ਼ਕਲ ਗੁਰਸਿੱਖ ਨੂੰ। ਇਹ ਕੌਣ ਸੀ ਗੁਰਸਿੱਖ? ਇਹ ਵੀ ਆਪਾਂ ਤੁਹਾਡੇ ਨਾਲ ਅੱਜ ਸਾਂਝਾ ਕਰਾਂਗੇ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਹੁਣ ਡਿਊਟੀਆਂ ਲਗਾ ਦਿੰਦੇ ਨੇ ਇਹਨਾਂ ਸਿੱਖਾਂ ਦੀਆਂ। ਜਦੋਂ ਡਿਊਟੀਆਂ ਲਗਾਉਂਦੇ ਨੇ, ਮਹਾਰਾਜ ਕਹਿੰਦੇ ਭਾਈ ਦੋ ਜਾਣੇ ਦਰਵਾਜ਼ੇ ਤੇ ਰਹਿਣਗੇ, ਦੋ ਜਾਣੇ ਨਗਾਰਾ ਵਜਾਉਣਗੇ, ਤੇ ਜਿਨ੍ਹਾਂ ਨੂੰ ਮੈਂ ਆਪਣਾ ਕਲਗੀ ਤੋੜਾ ਤੇ ਪੁਸ਼ਾਕ ਪਹਿਨਾਈ ਹੈ ਨਾ, ਉਹ ਗੁੰਮਟੀ ਤੇ ਜਾ ਕੇ ਉੱਪਰ ਬੈਠਣਗੇ ਗੜ੍ਹੀ ਦੇ ਸਿਖਰ ਤੇ, ਉਹ ਸਾਰੇ ਪਾਸੇ ਧਿਆਨ ਰੱਖਣਗੇ। ਭਾਈ ਦਇਆ ਸਿੰਘ ਨੂੰ ਆਖਿਆ, ਭਾਈ ਧਰਮ ਸਿੰਘ ਨੂੰ ਆਖਿਆ, ਭਾਈ ਮਾਨ ਸਿੰਘ ਨੂੰ ਆਖਿਆ, ਤੁਸੀਂ ਵੀ ਮੇਰੇ ਨਾਲ ਨਿਕਲੋ। ਕਿਵੇਂ ਨਿਕਲੇ? ਪ੍ਰੋਫੈਸਰ ਸਾਹਿਬ ਸਿੰਘ ਇਸ ਗੱਲ ਦਾ ਜ਼ਿਕਰ ਕਰਦੇ ਨੇ, ਬਾ ਕਮਾਲ ਜ਼ਿਕਰ ਕੀਤਾ ਉਹਨਾਂ ਨੇ। ਕਹਿੰਦੇ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ ਗਿਆ। ਇੱਕ ਗੱਲ ਹੋਰ, ਉੱਥੇ ਕਹਿੰਦੇ ਹਨੇਰੀ ਰਾਤ ਸੀ। ਕਈ ਇਤਿਹਾਸਕਾਰਾਂ ਨੇ ਕਿਹਾ ਧੁੰਦ ਵੀ ਬਹੁਤ ਪਈ ਹੋਈ ਸੀ, ਕਿਉਂਕਿ ਮੀਂਹ ਪੈ ਕੇ ਹਟੇ ਸੀ ਨਾ, ਹਨੇਰਾ ਵੀ ਬਹੁਤ ਸੀ। ਹੁਣ ਇੱਕ ਗੱਲ ਦੇਖੋ, ਜਦੋਂ ਧੁੰਦ ਪੈਂਦੀ ਹੈ, ਹਨੇਰਾ ਹੈ, ਤੇ ਉੱਥੇ ਗੁਰੂ ਪਿਆਰਿਓ ਕੀ ਦਿਖਦਾ ਹੈ? ਪਰ ਫਿਰ ਵੀ ਫੌਜਾਂ ਚੁਕੰਨੀਆਂ ਸਨ ਕਿ ਗੁਰੂ ਗੋਬਿੰਦ ਸਿੰਘ ਇੱਥੋਂ ਚਲੇ ਨਾ ਜਾਣ। ਹੁਣ ਉੱਥੇ ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਭਾਈ ਦਇਆ ਸਿੰਘ ਜੀ ਤੁਸੀਂ ਖੱਬੇ ਪਾਸੇ ਜਾਣਾ, ਭਾਈ ਧਰਮ ਸਿੰਘ ਜੀ ਤੁਸੀਂ ਸੱਜੇ ਪਾਸੇ ਜਾਣਾ, ਭਾਈ ਮਾਨ ਸਿੰਘ ਜੀ ਤੁਸੀਂ ਸਾਹਮਣੇ ਜਾਣਾ, ਆਪਾਂ ਚੋਰੀ ਚੁੱਪੇ ਨਹੀਂ ਜਾਵਾਂਗੇ, ਇੱਥੇ ਤਾੜੀ ਮਾਰ ਕੇ ਜਾਵਾਂਗੇ, ਇਹਨਾਂ ਨੂੰ ਦੱਸ ਕੇ ਜਾਵਾਂਗੇ ਕਿ ਹਿੰਦ ਦਾ ਪੀਰ ਚੱਲਿਆ, ਜਿਹਦੇ ਵਿੱਚ ਦਮ ਹੈ ਤਾਂ ਰੋਕ ਲਵੋ। ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਤਿੰਨ ਵਾਰ ਆਖਿਆ ਕਿ ਹਿੰਦ ਦਾ ਪੀਰ ਚੱਲਿਆ, ਉੱਪਰੋਂ ਨਗਾਰਾ ਵੱਜਿਆ, ਫੌਜ ਚੁਕੰਨੀ ਹੋ ਗਈ। ਮਹਾਰਾਜ ਚੋਰੀ ਚੁੱਪ ਕੇ ਨਹੀਂ ਨਿਕਲੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਨਗਾਰਾ ਵੱਜਿਆ ਪਤਾ ਲੱਗ ਗਿਆ ਵੀ ਕੁਛ ਹੁਣ ਗੜ੍ਹੀ ਦੇ ਵਿੱਚ ਹੋਣ ਵਾਲਾ ਹੈ। ਤੇ ਗੁਰੂ ਪਿਆਰਿਓ ਫੌਜਾਂ ਚੁਕੰਨੀਆਂ ਹੋ ਗਈਆਂ, ਹਨੇਰਾ ਹੈ, ਧੁੰਦ ਪਸਰੀ ਹੈ, ਦੀਂਹਦਾ ਕੱਖ ਨਹੀਂ। ਸੱਜੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਖਦੇ ਨੇ, ਖੱਬੇ ਪਾਸੇ ਵੇਖਦੇ ਨੇ, ਸਾਹਮਣੇ ਵੇਖਦੇ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ ਹੀ ਸਿੱਖਾਂ ਨੂੰ ਆਖ ਦਿੱਤਾ ਸੀ ਕਿ ਆਪਾਂ ਮਾਛੀਵਾੜੇ ਮਿਲਾਂਗੇ, ਜੇ ਆਪਾਂ ਇੱਥੋਂ ਬਚ ਜਾਂਦੇ ਹਾਂ, ਨਿਕਲ ਜਾਂਦੇ ਹਾਂ, ਮਾਛੀਵਾੜੇ ਦੇ ਜੰਗਲ ਦੇ ਵਿੱਚ ਆਪਾਂ ਉੱਥੇ ਮਿਲਾਪ ਕਰਾਂਗੇ, ਤੁਸੀਂ ਇਹ ਤਾਰੇ ਦੀ ਸੇਧ ਵਿੱਚ ਪਹੁੰਚ ਜਿਓ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨ ਵਾਰ ਤਾੜੀ ਮਾਰਦੇ ਨੇ ਤੇ ਆਖਦੇ ਨੇ, ਸਿੱਖਾਂ ਦਾ ਗੁਰੂ ਚੱਲਿਆ ਹੈ, ਹਿੰਦ ਦਾ ਪੀਰ ਚੱਲਿਆ ਹੈ, ਜੇ ਕਿਸੇ ਵਿੱਚ ਦਮ ਹੈ ਤਾਂ ਰੋਕ ਲਵੋ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਸਤਿਗੁਰਾਂ ਨੇ ਤਿੰਨ ਵਾਰੀ ਆਖਿਆ। ਜਦੋਂ ਤਿੰਨ ਵਾਰੀ ਆਖਿਆ, ਕਹਿੰਦੇ ਖੱਬੇ ਪਾਸੇ ਭਾਈ ਦਇਆ ਸਿੰਘ ਗਏ ਸੀ, ਉਹਨਾਂ ਨੇ ਜੈਕਾਰਾ ਛੱਡਿਆ ਇੰਨੀ ਜ਼ੋਰ ਦੀ, ਮੁਗਲ ਫੌਜ ਹਿਲਾ ਛੱਡੀ। ਆਖੋ ਸਤਨਾਮ। ਜਦੋਂ ਉਹਨਾਂ ਨੇ ਜੈਕਾਰਾ ਛੱਡਿਆ ਨਾ, ਉਹ ਜਿੰਨੀ ਫੌਜ ਸੀ ਜਿੱਧਰੋਂ ਜੈਕਾਰਾ ਆਇਆ ਉੱਧਰ ਨੂੰ ਭੱਜ ਲਈ ਵੀ ਸ਼ਾਇਦ ਗੁਰੂ ਗੋਬਿੰਦ ਸਿੰਘ ਇੱਧਰ ਆ ਗਏ। ਜਦੋਂ ਫੌਜ ਇੱਧਰ ਨੂੰ ਭੱਜੀ ਤੇ ਗੁਰੂ ਪਿਆਰਿਓ ਇੱਧਰ ਭਾਈ ਧਰਮ ਸਿੰਘ ਗਏ ਹੋਏ ਸੀ ਸੱਜੇ ਪਾਸੇ, ਇੱਧਰੋਂ ਭਾਈ ਧਰਮ ਸਿੰਘ ਨੇ ਜੈਕਾਰਾ ਛੱਡ ਦਿੱਤਾ ਤੇ ਫੌਜ ਇੱਧਰ ਨੂੰ ਭੱਜ ਲਈ। ਸਾਹਮਣੇ ਭਾਈ ਮਾਨ ਸਿੰਘ ਗਿਆ ਸੀ, ਜਦੋਂ ਮਾਨ ਸਿੰਘ ਨੇ ਜੈਕਾਰਾ ਛੱਡਿਆ ਫੌਜ ਪਤਾ ਹੀ ਨਹੀਂ ਲੱਗਿਆ ਵੀ ਹੋ ਕੀ ਗਿਆ। ਆਖੋ ਸਤਨਾਮ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੱਥੇ ਆਪਣੇ ਹਮ ਸਕਲ ਗੁਰਸਿੱਖ ਨੂੰ ਪੁਸ਼ਾਕ ਪਹਿਨਾਈ ਸੀ, ਕਲਗੀ ਸਜਾਈ ਸੀ, ਸਤਿਗੁਰਾਂ ਨੇ ਇਤਿਹਾਸ ਦੱਸਦਾ ਜੋੜਾ ਵੀ ਉਤਾਰ ਕੇ ਰੱਖ ਦਿੱਤਾ ਸੀ ਕਿ ਮੇਰੇ ਪਿਆਰੇ ਗੁਰਸਿੱਖ ਸ਼ਹੀਦ ਹੋਏ ਹੋਏ ਨੇ, ਕਿਸੇ ਦੇ ਕੇਸ ਮੇਰੇ ਚਰਨਾਂ ਦੇ ਥੱਲੇ, ਪੈਰਾਂ ਦੇ ਥੱਲੇ ਨਾ ਆ ਜਾਣ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ ਵਿੱਚ ਸ਼ਮਸ਼ੀਰ ਫੜੀ ਹੈ, ਜਿਹੜਾ ਵੀ ਸਾਹਮਣੇ ਆਉਂਦਾ ਸਤਿਗੁਰ ਵੱਢਦੇ ਜਾਂਦੇ ਨੇ, ਟੋਟੇ ਕਰਦੇ ਜਾਂਦੇ ਨੇ। ਦੂਜੇ ਪਾਸੇ ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ, ਇਹਨਾਂ ਨੇ ਹੱਥ ਵਿੱਚ ਵੀ ਸ਼ਮਸ਼ੀਰਾਂ ਫੜੀਆਂ ਨੇ, ਕਿਰਪਾਨਾਂ ਫੜੀਆਂ ਨੇ, ਹਨੇਰੀ ਦੇ ਵਾਂਗ ਚਲਾਉਂਦੇ ਨੇ। ਜਿਹੜਾ ਵੀ ਮੁਗਲ ਜਾਂ ਬਾਈ ਧਾਰ ਦੇ ਪਹਾੜੀ ਰਾਜਿਆਂ ਦਾ ਸਿਪਾਹੀ ਸਾਹਮਣੇ ਆਉਂਦਾ, ਗਾਜਰ ਮੂਲੀ ਵਾਂਗ ਕੱਟਦੇ ਜਾਂਦੇ ਨੇ। ਆਖੋ ਸਤਨਾਮ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇਹ ਤਿੰਨ ਗੁਰਸਿੱਖ ਲੱਖਾਂ ਦੀ ਫੌਜ ਨੂੰ ਚੀਰਦੇ ਹੋਏ ਨਿਕਲ ਗਏ। ਤੇ ਗੁਰੂ ਪਿਆਰੇ ਜਦੋਂ ਨਿਕਲ ਗਏ ਨਾ, ਇਹਨਾਂ ਨੂੰ ਨਹੀਂ ਪਤਾ ਲੱਗਿਆ ਵੀ ਹੋਇਆ ਕੀ ਹੈ, ਸਿਪਾਹੀਆਂ ਨੂੰ ਨਹੀਂ ਕੁਛ ਪਤਾ ਲੱਗ ਗਿਆ। ਫਿਰ ਉੱਥੇ ਜਰਨੈਲਾਂ ਨੇ ਐਲਾਨ ਕੀਤਾ, ਅਜਮੇਰ ਚੰਦ ਵਰਗਿਆਂ ਨੇ, ਖਵਾਜਾ ਮਰਦੂਦ ਵਰਗਿਆਂ ਨੇ ਐਲਾਨ ਕੀਤਾ, ਓਏ ਹੁਣ ਕਿੰਨਾ ਕੁ ਚਿਰ ਆਪਾਂ ਇੰਤਜ਼ਾਰ ਕਰਾਂਗੇ ਗੁਰੂ ਗੋਬਿੰਦ ਸਿੰਘ ਦਾ ਗੜ੍ਹੀ ਦੇ ਵਿੱਚੋਂ ਆਉਣ ਨੂੰ। ਤੇ ਜਦੋਂ ਦੂਰੋਂ ਵੇਖਦੇ ਨੇ ਨਾ, ਤਾਂ ਇਹਨਾਂ ਨੂੰ ਲੱਗਦਾ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਗੁੰਮਟੀ ਤੇ ਗੁਰੂ ਗੋਬਿੰਦ ਸਿੰਘ ਬੈਠੇ ਨੇ, ਕਿਉਂਕਿ ਆਪਣਾ ਜੋ ਪਹਿਰਾਵਾ ਸੀ, ਪੁਸ਼ਾਕ ਸੀ, ਕਲਗੀ ਤੋੜਾ ਸੀ, ਮਹਾਰਾਜ ਆਪਣੇ ਗੁਰਸਿੱਖ ਨੂੰ ਦੇ ਗਏ ਸਨ, ਉਹ ਸਿੱਖ ਬੈਠਾ ਸੀ ਉੱਥੇ।
ਤੇ ਸਾਰੇ ਭੱਜ ਕੇ ਟੁੱਟ ਕੇ ਜਿੰਨੇ ਵੀ ਸਿਪਾਹੀ ਸੀ, ਖਵਾਜਾ ਮਰਦੂਦ, ਅਜਮੇਰ ਚੰਦ, ਵਜ਼ੀਰ ਖਾਂ, ਇਹਨਾਂ ਦੇ ਕਹਿਣ ਤੇ ਸਾਰੇ ਭੱਜ ਕੇ ਜਦੋਂ ਚੜ੍ਹ ਜਾਂਦੇ ਨੇ ਨਾ ਚਮਕੌਰ ਦੀ ਗੜ੍ਹੀ ਦੇ ਵਿੱਚ, ਤਾਂ ਜਿੰਨੇ ਵੀ ਉੱਥੇ ਚਾਰ ਪੰਜ ਜਾਂ ਛੇ ਗੁਰਸਿੱਖ ਸੀ, ਭਾਈ ਕਾਠਾ ਸਿੰਘ ਵਰਗੇ, ਉਹਨਾਂ ਨਾਲ ਜਦੋਂ ਟੱਕਰ ਲੈਂਦੇ ਨੇ ਤਾਂ ਕੁਝ ਚਿਰ ਉੱਥੇ ਹੋਰ ਜੰਗ ਹੁੰਦੀ ਹੈ। ਤਾਂ ਅਖੀਰ ਦੇ ਵਿੱਚ ਗੁਰੂ ਪਿਆਰੇ ਉੱਥੇ ਕੀ ਹੁੰਦਾ ਹੈ, ਜਿਹੜਾ ਗੁਰੂ ਪਾਤਸ਼ਾਹ ਦਾ ਹਮ ਸ਼ਕਲ ਸਿੱਖ ਸੀ ਨਾ, ਜਦੋਂ ਉਹਦਾ ਸਿਰ ਕੱਟ ਉਹਦੇ ਕੋਲ ਜਾਂਦੇ ਨੇ, ਉਹਨਾਂ ਨਾਲ ਜੰਗ ਹੁੰਦੀ ਹੈ ਤੇ ਅਖੀਰ ਦੇ ਵਿੱਚ ਤੇ ਗੁਰੂ ਪਿਆਰੇ ਸਿਪਾਹੀ ਘੇਰਾ ਪਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਮ ਸ਼ਕਲ ਦਾ ਸਿਰ ਲਾਹ ਦਿੰਦੇ ਨੇ, ਸਿਰ ਕੱਟ ਲੈਂਦੇ ਨੇ। ਸਿਰ ਕੱਟ ਲੈਂਦੇ ਨੇ ਨਾ, ਰੌਲਾ ਪੈ ਜਾਂਦਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਾਰ ਦਿੱਤਾ, ਅਸੀਂ ਗੁਰੂ ਗੋਬਿੰਦ ਸਿੰਘ ਕਤਲ ਕਰ ਦਿੱਤਾ, ਰੌਲਾ ਪੈ ਜਾਂਦਾ ਹੈ। ਖਵਾਜਾ ਮਰਦੂਦ ਬੜਾ ਖੁਸ਼ ਹੁੰਦਾ, ਅਜਮੇਰ ਚੰਦ ਬੜਾ ਖੁਸ਼ ਹੁੰਦਾ, ਫੌਜਾਂ ਬੜੀਆਂ ਖੁਸ਼ ਹੁੰਦੀਆਂ ਨੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਤਮ ਕਰ ਦਿੱਤਾ। ਗੁਰੂ ਪਿਆਰਿਓ ਉਹ ਸੀਸ ਚੁੱਕਦੇ ਨੇ, ਹੱਥ ਵਿੱਚ ਫੜ ਕੇ ਥੱਲੇ ਆ ਜਾਂਦੇ ਨੇ ਗੜ੍ਹੀ ਤੋਂ। ਜਦੋਂ ਥੱਲੇ ਆਉਂਦੇ ਨੇ ਨਾ, ਫਿਰ ਗੁਰੂ ਪਿਆਰਿਓ ਇਹਨਾਂ ਨੇ ਉਹ ਸੀਸ ਨੂੰ ਇੱਕ ਥਾਲ ਦੇ ਵਿੱਚ, ਵੱਡੇ ਸਾਰੇ ਥਾਲ ਦੇ ਵਿੱਚ ਰੱਖਦੇ ਨੇ, ਉੱਤੇ ਕੱਪੜਾ ਦਿੰਦੇ ਨੇ, ਢੋਲ ਢਮੱਕੇ ਵੱਜਦੇ ਨੇ, ਨੱਚਦੇ ਨੇ ਸਿਪਾਹੀ, ਭੰਗੜਾ ਪਾਉਂਦੇ ਨੇ, ਚਾਅ ਚੜ੍ਹਿਆ, ਖੁਸ਼ੀ ਚੜ੍ਹੀ ਹੈ ਇਹਨਾਂ ਨੂੰ, ਰੌਲਾ ਪਾ ਰਹੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿਰ ਕਲਮ ਕਰ ਦਿੱਤਾ। ਸਾਰੇ ਪਾਸੇ ਛੰਨਾਟਾ ਛਾਇਆ ਹੁੰਦਾ। ਤੇ ਗੁਰੂ ਪਿਆਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋ ਕਲਗੀ ਜੜੀ ਹੁੰਦੀ ਸੀ ਉਹ ਹੀਰਿਆਂ ਦੀ ਕਲਗੀ ਸੀ। ਉਹੀ ਕਲਗੀ ਨੂੰ ਵੇਖ ਕੇ, ਉਹੀ ਚਿਹਰੇ ਮੋਹਰੇ ਨੂੰ ਵੇਖ ਕੇ ਇਹੀ ਕਹੀ ਜਾਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਸ ਤੋਂ ਬਾਅਦ ਗੁਰੂ ਪਿਆਰਿਓ ਨੌ ਪੋਹ ਦਾ ਦਿਨ ਜਦੋਂ ਰਾਤ ਖਤਮ ਹੁੰਦੀ ਹੈ ਨਾ, ਦਸ ਪੋਹ ਚੜ੍ਹਦਾ। ਮੈਂ ਨੌ ਪੋਹ ਦੀ ਸਾਹਿਬਜ਼ਾਦਿਆਂ ਦੀ ਵੀ ਗੱਲ ਕੀਤੀ ਹੈ ਨਾ, ਤੁਹਾਡੇ ਨਾਲ ਇਤਿਹਾਸ ਦਾ ਜ਼ਿਕਰ ਕੀਤਾ। ਸਾਹਿਬਜ਼ਾਦਿਆਂ ਦੀ ਕਚਹਿਰੀ ਵੀ ਲੱਗਦੀ ਹੈ। ਤੇ ਗੁਰੂ ਪਿਆਰਿਓ ਇਹ ਜਦੋਂ ਸਿਰ ਵੱਢ ਕੇ ਲੈ ਜਾਂਦੇ ਨੇ ਤਾਂ ਆਪਾਂ ਸਾਰੇ ਵੇਖਦੇ ਹਾਂ ਕਿ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਸੀ। ਦਸ, ਗਿਆਰਾਂ ਅਤੇ ਬਾਰਾਂ ਪੋਹ, ਇਹ ਤਿੰਨ ਰਾਤਾਂ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਰਹੇ ਸੀ। ਸਾਹਿਬਜ਼ਾਦਿਆਂ ਦੀ ਜਦੋਂ ਪਹਿਲੀ ਕਚਹਿਰੀ ਲੱਗੀ ਸੀ ਨਾ, ਜਦੋਂ ਪਹਿਲੀ ਕਚਹਿਰੀ ਚੋਂ ਸਾਹਿਬਜ਼ਾਦੇ ਚਲੇ ਜਾਂਦੇ ਨੇ, ਫਿਰ ਸ਼ਾਮ ਨੂੰ ਸਪੈਸ਼ਲ ਬੁਲਾਇਆ ਸੀ ਸਾਹਿਬਜ਼ਾਦਿਆਂ ਨੂੰ। ਇਹ ਕੱਟਿਆ ਹੋਇਆ ਸਿਰ ਥਾਲ ਦੇ ਵਿੱਚ ਰੱਖਿਆ ਹੋਇਆ, ਖਵਾਜਾ ਮਰਦੂਦ ਰੌਲਾ ਪਾ ਰਿਹਾ ਹੈ, ਹੱਸ ਰਿਹਾ ਹੈ, ਨੱਚ ਰਿਹਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿਰ ਵੱਢ ਕੇ ਲੈ ਕੇ ਆਂਦਾ ਹੈ। ਔਰੰਗਜ਼ੇਬ ਮੈਨੂੰ ਸ਼ਾਇਦ ਆਪਣੇ ਤਖਤ ਤੇ ਬਿਠਾ ਦੇਗਾ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੱਠ ਮਹੀਨੇ ਘੇਰਾ ਪਾ ਕੇ ਰੱਖਿਆ, ਉਹ ਗੁਰੂ ਗੋਬਿੰਦ ਸਿੰਘ ਦਾ ਸਿਰ ਖਵਾਜਾ ਮਰਦੂਦ ਵੱਢ ਕੇ ਲੈ ਕੇ ਆਇਆ। ਉਹ ਕਹਿੰਦਾ ਮੇਰੇ ਤੇ ਮਾਣ ਕਰਨਗੇ, ਹੰਕਾਰ ਦੇ ਵਿੱਚ ਹੈ। ਤੇ ਗੁਰੂ ਪਿਆਰਿਓ ਇਹ ਸੀਸ ਜਦੋਂ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪਹੁੰਚਦਾ ਨਾ, ਵਜ਼ੀਰ ਖਾਨ ਨੂੰ ਸ਼ੰਕਾ ਪੈਦਾ ਹੁੰਦਾ ਮਨ ਦੇ ਵਿੱਚ।
ਵਜ਼ੀਰ ਖਾਂ ਕਹਿੰਦਾ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਠ ਮਹੀਨੇ ਅਨੰਦਪੁਰ ਘੇਰਾ ਪਾ ਕੇ ਰੱਖਿਆ, ਉਦੋਂ ਨਹੀਂ ਅਸੀਂ ਫੜ ਪਾਏ, ਸਰਸਾ ਨਦੀ ਤੇ ਫੜ ਨਹੀਂ ਪਾਏ, ਚਮਕੌਰ ਗੜ੍ਹੀ ਦੇ ਵਿੱਚ ਲਗਾਤਾਰ ਜੰਗ ਲੱਗੀ, ਉਦੋਂ ਨਹੀਂ ਫੜ ਪਾਏ, ਇਹ ਖਵਾਜਾ ਮਰਦੂਦ ਦੀਆਂ ਫੌਜਾਂ ਜਾਂ ਇਹ ਜਿਹੜੇ ਨੇ ਇਹ ਕਿਵੇਂ ਸਿਰ ਕੱਟ ਕੇ ਲਿਆਏ, ਸਮਝ ਤੋਂ ਬਾਹਰ ਹੈ। ਇੱਕ ਗੱਲ ਹੋਰ ਯਾਦ ਰੱਖੋ, ਨਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਵਜ਼ੀਰ ਖਾਂ ਨੇ ਵੇਖਿਆ ਸੀ ਤੇ ਨਾ ਖਵਾਜਾ ਮਰਦੂਦ ਨੇ ਵੇਖਿਆ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹੋ ਜਿਹੇ ਨੇ। ਅੱਜ ਤਾਂ ਹੁਣ ਨੈੱਟ ਹੈ ਨਾ, ਮੋਬਾਇਲ ਨੇ, ਆਪਾਂ ਮੋਬਾਇਲਾਂ 'ਤੇ ਜਾਂ ਟੀਵੀਆਂ 'ਤੇ ਪਤਾ ਲੱਗ ਜਾਂਦਾ, ਉਦੋਂ ਤਾਂ ਹੈ ਹੀ ਨਹੀਂ ਸੀ ਕੁਛ। ਇਹਨਾਂ ਨੇ ਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਨਹੀਂ ਸੀ ਕੀਤੇ। ਵਜ਼ੀਰ ਖਾਂ ਦੇ ਮਨ ਦੇ ਵਿੱਚ ਇਹ ਹਜੇ ਵੀ ਸ਼ੰਕਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੋਈ ਮਾਰ ਨਹੀਂ ਸਕਦਾ। ਉਸ ਸਮੇਂ ਗੁਰੂ ਪਿਆਰਿਓ ਫਿਰ ਹੋਰ ਤਾਂ ਕੋਈ ਇਹਨਾਂ ਕੋਲੇ ਚਾਰਾ ਨਹੀਂ ਸੀ, ਫਿਰ ਠੰਡੇ ਬੁਰਜ ਤੋਂ ਸਾਹਿਬਜ਼ਾਦਿਆਂ ਨੂੰ ਬੁਲਾਇਆ ਗਿਆ। ਕਿਤਾਬ ਹੈ ਹੀਰਿਆਂ ਜੜੀ ਕਲਗੀ, ਸਮਾਂ ਮਿਲਿਆ ਜ਼ਰੂਰ ਪੜ੍ਹਿਓ। ਇੱਕ ਕਿਤਾਬ ਹੈ ਚਮਕੌਰ ਗੜ੍ਹੀ ਦੇ ਸ਼ਹੀਦ। ਸਾਡੀ ਕੌਮ ਨੇ ਕਿਤਾਬਾਂ ਪੜ੍ਹਨੀਆਂ ਬੰਦ ਕਰ ਦਿੱਤੀਆਂ, ਇਤਿਹਾਸ ਪੜ੍ਹਨਾ ਬੰਦ ਕਰ ਦਿੱਤਾ, ਤਾਂ ਹੀ ਨਹੀਂ ਸਾਨੂੰ ਪਤਾ ਲੱਗ ਰਿਹਾ। ਜ਼ਿਕਰ ਕੀਤਾ ਹੈ, ਜਦੋਂ ਸਾਹਿਬਜ਼ਾਦਿਆਂ ਨੂੰ ਬੁਲਾਇਆ ਗਿਆ ਨਾ, ਥਾਲ ਸਾਹਮਣੇ ਰੱਖ ਦਿੱਤਾ, ਉੱਤੇ ਕੱਪੜਾ ਦਿੱਤਾ ਹੈ। ਸੁੱਚਾ ਨੰਦ ਵਰਗੇ, ਵਜ਼ੀਰ ਖਾਂ ਵਰਗੇ, ਉਹਨਾਂ ਦੀਆਂ ਫੌਜਾਂ ਸਾਰੀਆਂ ਅੰਦਰ ਕਚਹਿਰੀ ਦੇ ਵਿੱਚ ਖਚਾ ਖਚ ਭਰੀਆਂ ਪਈਆਂ ਨੇ। ਵਜ਼ੀਰ ਖਾਂ ਸਾਹਿਬਜ਼ਾਦਿਆਂ ਨੂੰ ਆਖਣ ਲੱਗਿਆ, ਉਹ ਬੱਚਿਓ ਆ ਵੇਖੋ, ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਕਲਮ ਕਰਕੇ ਲੈ ਆਂਦਾ, ਸਿਰ ਵੱਢ ਕੇ ਲੈ ਕੇ ਆਂਦਾ। ਤੁਸੀਂ ਸਵੇਰੇ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੋਈ ਹੱਥ ਨਹੀਂ ਲਾ ਸਕਦਾ, ਆਹ ਵੇਖੋ ਸੀਸ ਕਤਲ ਕਰਕੇ ਲੈ ਕੇ ਆਂਦਾ। ਸਾਹਿਬਜ਼ਾਦੇ ਵੇਖਦੇ ਨੇ ਤੇ ਕਹਿੰਦੇ ਨੇ, ਉਹ ਵਜ਼ੀਰ ਖਾਂ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹਾਂ, ਤੂੰ ਸਾਡੇ ਪਿਤਾ ਨੂੰ ਕਿੱਥੋਂ ਵੱਢ ਲਿਆਏਗਾ, ਤੂੰ ਕਿੱਥੋਂ ਮਾਰ ਦੇਗਾ? ਅਸੀਂ ਉਹਨਾਂ ਦੇ ਪੁੱਤ ਹਾਂ, ਤੂੰ ਨਹੀਂ ਓਨਾ ਜਾਣਦਾ ਜਿੰਨਾ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾਣਦੇ ਹਾਂ। ਕੋਈ ਐਸੀ ਤਾਕਤ, ਕੋਈ ਐਸੀ ਸ਼ਕਤੀ ਕੋਈ ਪੈਦਾ ਨਹੀਂ ਹੋਈ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਰ ਦੇਵੇ, ਉਹਨਾਂ ਦਾ ਸਿਰ ਕਲਮ ਕਰ ਦੇਵੇ। ਵਜ਼ੀਰ ਖਾਂ ਕਹਿੰਦਾ, ਉਹ ਬੱਚਿਓ ਤੁਸੀਂ ਮਾਸੂਮ ਹੋ, ਛੋਟੇ ਹੋ, ਤੁਹਾਨੂੰ ਨਹੀਂ ਪਤਾ, ਆਹ ਦੇਖੋ ਥਾਲ, ਥਾਲ ਦੇ ਉੱਤੇ ਕੱਪੜਾ ਦਿੱਤਾ ਹੋਇਆ, ਇਹ ਕੱਪੜੇ ਦੇ ਥੱਲੇ ਸਿਰ ਪਿਆ ਤੁਹਾਡੇ ਪਿਤਾ ਜੀ ਦਾ ਕੱਟਿਆ ਹੋਇਆ। ਤੇ ਸਾਹਿਬਜ਼ਾਦੇ ਕਹਿੰਦੇ ਨਹੀਂ, ਤੈਨੂੰ ਵਹਿਮ ਹੈ, ਭੁਲੇਖਾ ਹੈ। ਵਜ਼ੀਰ ਖਾਂ ਕਹਿੰਦਾ ਨਹੀਂ, ਗੁਰੂ ਗੋਬਿੰਦ ਸਿੰਘ ਦਾ ਸੀਸ ਹੈ। ਗੁਰੂ ਪਿਆਰਿਓ ਜਦੋਂ ਕੱਪੜਾ ਚੁੱਕਦੇ ਨੇ ਨਾ, ਤੇ ਜਦੋਂ ਕੱਪੜਾ ਚੁੱਕਿਆ ਜਾਂਦਾ ਤਾਂ ਸਾਹਿਬਜ਼ਾਦੇ ਵੇਖ ਕੇ ਜੈਕਾਰੇ ਛੱਡਦੇ ਨੇ, ਆਖੋ ਸਤਨਾਮ। ਜਦੋਂ ਜੈਕਾਰੇ ਛੱਡਦੇ ਨੇ, ਵਜ਼ੀਰ ਖਾਂ ਫੇਰ ਹੱਕਾ ਬੱਕਾ ਰਹਿ ਜਾਂਦਾ ਵੀ ਇਹ ਕੀ ਹੋ ਗਿਆ। ਸਾਹਿਬਜ਼ਾਦੇ ਕਹਿੰਦੇ, ਓਏ ਵਜ਼ੀਰ ਖਾਂ, ਤੈਨੂੰ ਕਿਹਾ ਸੀ ਨਾ ਇਹ ਸਾਡੇ ਬਾਪੂ ਦਾ ਸੀਸ ਨਹੀਂ, ਐਸੀ ਕੋਈ ਤਾਕਤ, ਐਸੀ ਕੋਈ ਕਰਾਮਾਤ ਬਣੀ ਨਹੀਂ ਸਾਡੇ ਗੁਰੂ ਪਿਤਾ ਦਾ ਸੀਸ ਕਲਮ ਕਰ ਦੇਵੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ, ਇਹ ਉਹਨਾਂ ਦਾ ਹਮ ਸ਼ਕਲ ਬਾਬਾ ਸੰਗਤ ਸਿੰਘ ਹੈ। ਅੱਜ ਬਹੁਤ ਅਸੀਂ ਕਹਿ ਰਹੇ ਹਾਂ ਬਾਬਾ ਜੀਵਨ ਸਿੰਘ ਜੀ ਤੇ ਬਾਬਾ ਸੰਗਤ ਸਿੰਘ ਦਾ ਰੌਲਾ ਪਾ ਰਹੇ ਹਾਂ, ਅਸੀਂ ਆਪਸ ਵਿੱਚ ਹੀ ਲੜੀ ਜਾਂਦੇ ਹਾਂ। ਇਹ ਦੋਵੇਂ ਗੁਰੂ ਦੇ ਸਿੱਖ ਨੇ, ਬਾਬਾ ਸੰਗਤ ਸਿੰਘ ਵੀ, ਬਾਬਾ ਜੀਵਨ ਸਿੰਘ ਵੀ। ਪਰ ਜੋ ਬਹੁਤ ਇਤਿਹਾਸਕਾਰ, ਪੁਰਾਣੇ ਇਤਿਹਾਸਕਾਰ, ਅਗਿਆਨੀ ਗਿਆਨ ਸਿੰਘ ਦਾ ਹਵਾਲਾ ਦਿੱਤਾ ਮੈਂ ਤੁਹਾਨੂੰ, ਜੋ ਪੁਰਾਤਨ ਤਵਾਰੀਖ ਦੇ ਵਿੱਚ ਦਰਜ ਕੀਤਾ, ਉਹ ਕਹਿੰਦਾ ਕਮਲਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਸੱਚੇ ਪਾਤਸ਼ਾਹ ਚਲੇ ਗਏ ਹੋਣੇ ਆ, ਇਹ ਗੁਰੂ ਗੋਬਿੰਦ ਸਿੰਘ ਨਹੀਂ, ਇਹ ਬਾਬਾ ਸੰਗਤ ਸਿੰਘ ਹੈ। ਜਦੋਂ ਇਹ ਗੱਲ ਸੁਣੀ, ਵਜ਼ੀਰ ਖਾਂ ਕਲਫ ਗਿਆ, ਆਪਣੀਆਂ ਫੌਜਾਂ ਨੂੰ ਗਾਲਾਂ ਕੱਢਦਾ ਹੈ, ਮੰਦਾ ਬੋਲਦਾ ਹੈ, ਕਹਿੰਦਾ ਦਫਾ ਹੋ ਜਾਓ ਮੇਰੀ ਕਚਹਿਰੀ ਦੇ ਵਿੱਚੋਂ। ਆਪਣੀਆਂ ਫੌਜਾਂ ਨੂੰ ਕਹਿੰਦਾ ਤੁਸੀਂ ਰੌਲਾ ਪਾਇਆ, ਢੋਲ ਢਮੱਕਾ ਵਜਾਇਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਲਿਆਂਦਾ, ਕਦੇ ਦੇਖੋ ਗੁਰੂ ਗੋਬਿੰਦ ਸਿੰਘ ਲੱਭੋ ਕਿੱਥੇ ਹੈ, ਉਹ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜ੍ਹੀ ਚੋਂ ਨਿਕਲ ਗਿਆ ਹੋਣਾ। ਤੇ ਗੁਰੂ ਪਿਆਰਿਓ, ਇਸੇ ਤਰ੍ਹਾਂ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਚਮੁੱਚ ਹੀ ਚਮਕੌਰ ਦੀ ਗੜ੍ਹੀ ਚੋਂ ਨਿਕਲ ਜਾਂਦੇ ਨੇ, ਆਖੋ ਸਤਨਾਮ, ਨਿਕਲ ਜਾਂਦੇ ਨੇ। ਪਰ ਬਾਪੂ ਦੇ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਅੱਜ ਸਿਰ ਉੱਤੇ ਤਾਜ ਨਹੀਂ, ਹੱਥ ਵਿੱਚ ਬਾਜ ਨਹੀਂ, ਕੋਲ ਨੀਲਾ ਘੋੜਾ ਨਹੀਂ, ਚਰਨਾਂ 'ਚ ਜੋੜਾ ਨਹੀਂ, ਪਰ ਫਿਰ ਵੀ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਪ੍ਰੇਮ ਵਿੱਚ ਭਿੱਜੇ ਕਹਿੰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਗੁਣਾਂ ਦੇ ਵਿੱਚ ਲੀਨ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਵੇਖਦੇ ਨੇ ਭਾਈ ਦਿਨ ਚੜ੍ਹਦਾ ਜਾਂਦਾ ਹੈ, ਨੌ ਪੋਹ ਦਾ ਦਿਨ ਚੜ੍ਹਦਾ ਜਾਂਦਾ ਹੈ, ਮੈਨੂੰ ਫੌਜ ਪਛਾਣ ਲਏਗੀ, ਮੈਨੂੰ ਇਹ ਜਿਹੜੀਆਂ ਟੁਕੜੀਆਂ ਫਿਰਦੀਆਂ ਨੇ ਫੌਜ ਦੀਆਂ ਇਹ ਪਛਾਣ ਲੈਣਗੀਆਂ। ਮਹਾਰਾਜ ਇੱਕ ਘਣੇ ਜੰਗਲ ਦੀ ਛਿੜੀ ਦੇ ਵਿੱਚ ਜੰਡ ਦੇ ਹੇਠਾਂ ਬਹਿ ਜਾਂਦੇ ਨੇ ਤੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠ ਕੇ ਅਕਾਲ ਪੁਰਖ ਦਾ ਧਿਆਨ ਧਰਦੇ ਨੇ, ਆਖੋ ਸਤਨਾਮ।